ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਸਵਾਗਤ ਕਰਦੇ ਹਾਂ ਆਪਣੇ YouTube channel ਦੇ ਉੱਪਰ। ਅੱਜ ਵੀਡੀਓ ਲੈ ਕੇ ਆਇਆ ਜੀ ਪਰਨੇ ਦੀ। ਸੋ ਪਹਿਲਾਂ ਤਾਂ ਇਹ ਸਟਾਰਟਿੰਗ 'ਚ ਕਲੀਅਰ ਕਰਦਾ, ਇਹ ਮਤਲਬ ਫ੍ਰੀ ਸਟਾਈਲ ਪਰਨਾ ਤੇ ਫ੍ਰੀ ਹੈਂਡ ਆ। ਫ੍ਰੀ ਹੈਂਡ ਕਹਿਣ ਤੋਂ ਭਾਵ ਵੀ ਸਿੱਧਾ ਲੜ ਲਾਉਂਗਾ, ਬਿਲਕੁਲ ਜਿੱਦਾਂ ਮੜਾਸੇ ਟਾਈਪ ਸਿੱਧੀ ਸ਼ੇਪ ਵਾਲਾ ਪਰਨਾ, ਤੇ ਇਹਦੇ ਥੱਲੇ ਮੈਂ ਬੇਸ ਰੱਖੂੰ। ਹੁਣ ਇਹਦਾ ਪਰਨੇ ਦਾ ਲਿੰਕ ਇਹ ਨਹੀਂ ਹੈਗਾ ਕਿ ਆਪਾਂ ਦੋ ਮਿੰਟ 'ਚ ਬੰਨ੍ਹ ਕੇ ਤੇ ਚਲੇ ਗਏ, ਤੇ ਉਹ ਮਤਲਬ ਕੈਜੂਅਲ ਜਿਹਾ ਪਰਨਾ ਨਹੀਂ ਹੈਗਾ। ਇਹ ਤੁਸੀਂ ਕਿਸੇ ਵੀ ਆਊਟਫਿਟ ਨਾਲ ਬਾਹਰ ਅੰਦਰ ਜਾਣ ਲਈ ਵੀ ਬੰਨ੍ਹ ਸਕਦੇ ਹੋ। ਤੇ ਪਰਨੇ ਦੀ ਸ਼ੇਪ ਜਿਹੜੀ ਥੋੜ੍ਹੀ ਜਿਹੀ ਗੋਲ ਤੇ ਰਾਇਲ ਲਿਆਉਣ ਦੇ ਲਈ ਮੈਂ ਬੇਸ ਵਰਤਿਆ, ਜਿਹੜਾ ਕਿ ਮੈਂ ਡੇਲੀ ਰੂਟੀਨ 'ਚ ਵਰਤਦਾ ਹੀ ਹਾਂ। ਉੱਪਰ ਜੂੜਾ ਕੀਤਾ ਬਿਲਕੁਲ ਢਿੱਲਾ, ਤੇ ਇੱਕ ਕੱਪੜਾ ਲਿਆ ਮੇਰੇ ਕੋਲ, ਜਿਹੜੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਸਰੋਪੇ ਹੁੰਦੇ ਆ, ਡੇਢ ਤੋਂ ਦੋ ਮੀਟਰ ਲੈਂਥ ਦਾ ਸਰੋਪਾ ਸੀਗਾ, ਉਹਨੂੰ ਲੰਬੇ ਲੋਟ ਕੱਟ ਲਿਆ, ਜਾਣੀ ਉਹਦੀ ਚੌੜਾਈ ਹਾਫ ਕਰ ਲਈ, ਤੇ ਉਹਨੂੰ ਅੱਗੋਂ ਤੋਂ ਦੋ ਵਾਰ ਮੋੜਿਆ, ਮੋੜ ਕੇ ਉਹ ਸਾਈਡ 'ਤੇ ਜਿੱਥੇ ਗਲਾਈ ਕਰਨ ਨੂੰ ਉੱਥੇ ਲਾ ਲਿਆ, ਤੇ ਸਾਈਡ 'ਤੇ ਇੱਕ ਛੋਟਾ ਜਿਹਾ ਕੱਪੜਾ ਹੋਰ ਲਾਇਆ ਕਿ ਦੋਨਾਂ ਸਾਈਡਾਂ ਤੋਂ ਜਿਹੜਾ ਬੇਸ ਆ ਉਹ ਬਰਾਬਰ ਰਹੇ। ਉਸ ਤੋਂ ਬਾਅਦ ਆਪਣੇ ਜਿਹੜੇ ਕੇਸ ਨੇ ਅੰਦਰ ਕਰ ਲੈਣੇ ਆ। ਮੇਨ ਚੀਜ਼ ਜਿਹੜੀ ਪਰਨੇ ਦੀ ਜਾਂ ਪੱਗ ਦੀ ਆਪਾਂ ਸ਼ੇਪ ਬਣਾਉਂਦੇ ਆ ਨਾ, ਬੇਸ ਕਾਫੀ ਚੀਜ਼ ਜਿਹਦੇ 'ਤੇ ਡਿਪੈਂਡ ਕਰਦਾ। ਹੁਣ ਕਈ ਵੀਰਾਂ ਦਾ ਹੱਥ ਨਹੀਂ ਟਿਕਿਆ ਹੁੰਦਾ ਅਤੇ ਥੱਲੋਂ ਬੇਸ ਵਧੀਆ ਬਣਿਆ ਹੁੰਦਾ ਅਤੇ ਪੱਗ ਦੀ ਆਟੋਮੈਟਿਕਲੀ ਲੁੱਕ ਜਿਹੜੀ ਆ ਬਹੁਤ ਵਧੀਆ ਆ ਜਾਂਦੀ ਹੈ ਸ਼ੇਪ। ਅਤੇ ਇਹ ਪਰਨਾ ਮੈਂ ਚਾਰ ਮੀਟਰ ਦਾ ਬੰਨ੍ਹਿਆ, ਚਾਰ ਮੀਟਰ ਸਿੰਗਲ, ਅਤੇ ਕੱਪੜਾ ਰੂਬੀਆ ਵੈਲ ਦਾ। ਸੋ ਇਹ ਸਾਰੇ ਫੈਕਟਰ ਤੁਹਾਨੂੰ ਹੁਣ ਸਮਝ ਆ ਗਏ ਹੋਣਗੇ। ਇੱਕ ਤਾਂ ਬੇਸ ਆ ਗਿਆ ਸ਼ੇਪ ਬਣਾਉਣ ਨੂੰ, ਕੱਪੜਾ ਰੂਬੀਆ ਆ ਗਿਆ, ਅਤੇ ਲੈਂਥ ਚਾਰ ਮੀਟਰ ਆ ਗਈ, ਥੋੜ੍ਹਾ ਵੱਡਾ ਬਣਨ ਨੂੰ ਫੁੱਲ ਵੈਲ, ਕਿਉਂਕਿ ਕੱਪੜਾ ਹੁੰਦਾ ਪਤਲਾ ਅਤੇ ਸ਼ੇਪ ਉਹਦੀ ਇੰਨੀ ਫੁੱਲ ਵੀ ਨਹੀਂ ਬਣਦੀ। ਸੋ ਰੂਬੀਆ ਕੱਪੜਾ ਇਸ ਕਰਕੇ ਮੈਂ ਵਰਤਿਆ। ਲੜ ਨੂੰ ਬਿਲਕੁਲ ਕੋਨੇ ਤੋਂ ਫੜ ਕੇ ਇੱਕ ਸਾਈਡ ਨੂੰ ਮੋੜ ਕੇ ਆਪਾਂ ਪੂਣੀ ਬਣਾ ਲੈਣੀ ਆ ਲੜ ਦੀ, ਸਿਰ ਪਹਿਲਾਂ ਕਵਰ ਕਰ ਲੈਣਾ। ਅਤੇ ਧਿਆਨ 'ਚ ਰਹੇ, ਪੂਣੀ ਮੈਂ ਪਹਿਲਾਂ ਨਹੀਂ ਕੀਤੀ ਸੀ, ਨਾਲੋਂ ਨਾਲ ਕੀਤੀ ਆ। ਸੈਂਟਰ 'ਚੋਂ ਲੜ ਨਹੀਂ ਲੈ ਕੇ ਆਉਣਾ, ਲੜ ਥੋੜ੍ਹਾ ਜਿਹਾ ਟੇਢਾ ਰੱਖਣਾ, ਸੈਂਟਰ 'ਚੋਂ ਰੱਖਾਂਗੇ ਫਿਰ ਆਪਣੇ ਕੀ ਹੋਣਾ, ਜਿੱਥੇ ਜਿਹੜਾ ਆਪਾਂ ਬੇਸ ਬੰਨ੍ਹਿਆ ਉਹਦੀ ਫਿਫਟੀ ਬਣ ਜਾਣੀ ਆ ਪੱਗ ਟਾਈਪ। ਥੋੜ੍ਹਾ ਟੇਢਾ ਰੱਖਣਾ, ਬਿਲਕੁਲ ਫ੍ਰੀ ਹੈਂਡ ਚੱਲਣਾ। ਇੱਕ ਲੜ ਲਾ ਲਿਆ, ਉਸ ਤੋਂ ਬਾਅਦ ਅੱਗਾ ਜਿਹੜਾ ਲੜ ਲਾਉਣਾ ਉਹਨੂੰ ਖੋਲ੍ਹ ਕੇ ਦੋਨਾਂ ਸਾਈਡਾਂ ਤੋਂ ਉੱਪਰ ਨੂੰ ਮੋੜਨਾ, ਥੱਲੇ ਉੱਪਰ, ਉੱਪਰੋਂ ਥੱਲੇ। ਉਸ ਤੋਂ ਬਾਅਦ ਜਿਹੜਾ ਪਹਿਲਾਂ ਲੜ ਰੱਖਿਆ ਬਿਲਕੁਲ ਉਹਦੇ ਉੱਪਰ ਰੱਖ ਲੈਣਾ, ਉੱਪਰਲੇ ਪਾਸੇ ਹਲਕਾ ਜਿਹਾ ਬਸ ਹੱਥ ਮਾਰਨਾ। ਉਸ ਤੋਂ ਬਾਅਦ ਸੈਂਟਰ ਤੋਂ ਇੱਕ ਵਾਰ ਅੰਗੂਠਾ ਲਾਉਣਾ ਬਸ, ਉਹ ਵੀ ਤਾਂ ਕਿ ਆਪਣਾ ਜਿਹੜਾ ਲੜ ਆ ਉਹ ਟਿਕ ਜਾਵੇ। ਅੱਗੋਂ ਫਿਰ ਜਿੱਦਾਂ ਕਿ ਸਿੰਗਲ ਪੱਗ ਹੋਵੇ ਚਾਹੇ ਪਰਨਾ ਹੋਵੇ, ਉਹ 'ਚ ਵਾਲ ਬਹੁਤ ਛੇਤੀ ਅਤੇ ਜਲਦੀ ਪੈਂਦੇ ਆ ਅਤੇ ਵਧੀਆ ਪੈਂਦੇ ਆ, ਕਿਉਂ ਕੱਪੜਾ ਪਹਿਲਾਂ ਹੀ ਇਕੱਠਾ ਹੋਇਆ ਹੁੰਦਾ। ਸੋ ਇਹਦੇ ਵਿੱਚ ਜ਼ਿਆਦਾ ਵਲ ਬਣਾਉਣ ਦੀ ਆਪਾਂ ਲੋੜ ਨਹੀਂ ਬਣੀ। ਸੋ ਦੇਖੋ ਹੁਣ ਸਿੰਗਲ ਦੇ ਵਿੱਚ ਤਿੰਨ ਲੜ ਲਾਏ ਨੇ, ਤਿੰਨ ਲੜਾਂ ਦੇ ਸ਼ੇਪ ਖੜ੍ਹਨ ਲੱਗ ਗਈ ਸਾਈਡ ਤੋਂ ਗਲਾਈ 'ਚ। ਸੋ ਆਪ ਬੇਸ ਕਰਕੇ ਆ। ਸੋ ਜਿਹੜੀ ਮੈਂ ਸਟਾਰਟਿੰਗ 'ਚ ਗੱਲ ਦੱਸੀ ਸੀਗੀ ਕਿ ਸ਼ੇਪ ਬਣਾਉਣ ਲਈ ਆਪਾਂ ਜਿਹੜਾ ਇਹ ਬੇਸ ਵਰਤਿਆ, ਅਤੇ ਹੁਣ ਤੁਹਾਨੂੰ ਸਮਝ ਲੱਗ ਗਈ ਹੋਊਗੀ। ਅਤੇ ਸਿਰ ਪਹਿਲਾਂ ਹੀ ਕਵਰ ਕੀਤਾ ਸੀਗਾ ਅਤੇ ਸਾਈਡ ਤੋਂ ਜਿਹੜਾ ਲੜ ਰਹਿ ਗਿਆ ਸੀ ਖਿੱਚ ਕੇ ਉਹ ਵੀ ਕਵਰ ਕਰਤਾ। ਅੱਗੋਂ ਫੇਰ ਥੱਲੋਂ ਉੱਪਰ ਨੂੰ ਮੋੜਨਾ ਲੜ, ਉੱਪਰੋਂ ਥੱਲੇ ਨੂੰ, ਜਿਹੜੇ ਪਹਿਲਾਂ ਦੋ ਲੜ ਲਾਏ ਨੇ ਉਹਨਾਂ ਤੋਂ ਥੱਲੇ ਰੱਖਣਾ। ਸੋ ਜਿਹੜੇ ਵੀਡੀਓ ਦੇਖਣਗੇ, ਵੀਡੀਓ ਦੇਖੇ ਇਹ ਨਾ ਕਿਹੋ ਕਿ ਪਰਨਾ ਸਾਨੂੰ ਚਾਹੀਦਾ ਹੁੰਦਾ ਕਿ ਹਾਂ ਅਸੀਂ ਦੋ ਮਿੰਟ 'ਚ ਬੰਨੀਏ ਅਤੇ ਘਰ ਦੇ ਕੰਮ। ਇਹ ਉਹ ਟਾਈਪ ਦਾ ਪਰਨਾ ਹੈ ਨਹੀਂਗਾ ਕਿ ਆਪਾਂ ਹੈ ਨਾ ਖੇਤ ਜਾਣਾ ਪੱਠੇ ਵੱਢਣ, ਠੀਕ ਆ, ਪੱਠਿਆਂ ਦੀ ਪੰਡ ਵੀ ਚੱਕਣੀ ਆ। ਸੋ ਇਹ ਕੈਜੂਅਲ ਵਰਕ ਜਿਵੇਂ ਆਪਾਂ ਘਰੇ ਉਹਦੇ ਲਈ ਨਹੀਂ ਹੈਗਾ। ਇਹ ਥੋੜ੍ਹਾ ਜਿਵੇਂ ਪੱਗ ਟਾਈਪ ਪਰਨਾ ਆ ਜਾਂਦਾ, ਫ੍ਰੀ ਹੈਂਡ ਅਤੇ ਫ੍ਰੀ ਸਟਾਈਲ, ਦੋਨਾਂ ਸਾਈਡਾਂ 'ਤੇ ਵਾਲ ਆਉਣਗੇ, ਕਿਉਂ ਪੂਣੀ ਆਪਾਂ ਕੀਤੀ ਹੈ ਨਹੀਂ, ਉੱਪਰ ਉੱਪਰਲੇ ਲੜਾਂ 'ਚ ਵੀ ਥੋੜ੍ਹੇ ਜਿਹੇ ਵਾਲ ਹੋਣਗੇ ਅਤੇ ਇਸ ਸਾਈਡ ਦੇ ਵੀ ਤੁਹਾਨੂੰ ਜਿਹੜੇ ਨਜ਼ਰ ਆ ਹੀ ਰਹੇ ਨੇ। ਸੋ ਪਹਿਲਾਂ ਮੈਂ ਜਿਹੜੇ ਪਰਨੇ ਦੀ ਵੀਡੀਓ ਪਾਈਆਂ ਹੋਈਆਂ ਨੇ, ਮੈਂ ਆਪਦੀ ਰੂਟੀਨ ਦੇ ਵਿੱਚ ਉਹ ਬੰਨ੍ਹਦਾ ਸੀਗਾ। ਸੋ ਹੁਣ ਜਿੱਦਾਂ ਆਹ ਸਿਆਲ ਜਿਹੜਾ ਕਿ ਖਤਮ ਹੋਇਆ, ਫਰਵਰੀ ਮਾਰਚ ਤੋਂ ਮੈਂ ਇਹ ਵਾਲਾ ਸਟਾਈਲ ਸ਼ੁਰੂ ਕੀਤਾ ਅਤੇ ਪੂਰਾ ਉੱਪਰ ਤੱਕ ਘੁਮਾ ਦੇਣਾ ਪਰਨਾ। ਜਿਵੇਂ ਆਪਣਾ ਇੱਕ ਲੜ ਰਹਿ ਗਿਆ ਅਤੇ ਆਪਣਾ ਬੇਸ ਵਾਲਾ ਏਰੀਆ ਮੁੱਕ ਗਿਆ, ਉਦੋਂ ਬਾਅਦ ਅਗਲਾ ਲੜ ਬਿਲਕੁਲ ਉੱਪਰੋਂ ਦੀ ਨਾਲ ਲਾ ਕੇ, ਜਿਵੇਂ ਜੱਸੜ ਸਟਾਈਲ ਵਾਲਾਂ ਵਾਲੀ ਪੱਗ ਚਲਾਉਂਦੇ ਆ ਨਾ, ਉੱਪਰੋਂ ਲੜ ਐਂ ਦੱਬ ਕੇ ਨਾਲ ਲਾ ਦੇਣਾ। ਉਹਦੇ ਨਾਲ ਕੀ ਹੋਊਗੀ, ਉੱਪਰੋਂ ਸ਼ੇਪ ਬਿਲਕੁਲ ਨਾਲ ਲੱਗ ਜੂਗੀ ਅਤੇ ਜਿਹੜੀ ਸੈਂਟਰ ਵਾਲਾ ਪਾਰਟ ਆ ਉਹ ਹੋਰ ਗੋਲ ਹੋ ਜੂਗੀ, ਹੋਰ ਸੋਹਣੀ ਲੱਗੂ, ਥੋੜ੍ਹੀ ਸ਼ੇਪ ਰੋਇਲ ਜਿਹੀ ਲੱਗਦੀ ਆ। ਅਤੇ ਦਾੜ੍ਹੀ ਥੋੜ੍ਹੀ ਭਰਮੀ ਹੋਵੇ ਹੈ ਨਾ, ਮੁੱਛਾਂ ਵਗੈਰਾ ਹੋਣ ਤਾਂ ਸੋਹਣਾ ਬਹੁਤ ਲੱਗਦਾ। ਚਾਹੇ ਤੁਸੀਂ ਕੁੜਤੇ ਪਜਾਮੇ ਨਾਲ ਪਾਉਂਦੇ ਹੋ, ਟੀ ਸ਼ਰਟ ਨਾਲ ਪਾਉਂਦੇ ਹੋ, ਸ਼ਰਟ ਨਾਲ ਪਾਉਂਦੇ ਹੋ। ਸੋ ਆਹ ਉਹਦਾ ਆਪਣਾ ਲਾਸਟ ਲੜ। ਪਹਿਲਾਂ ਤਾਂ ਮੈਂ ਇਹ ਦੋਨੇ ਲੜ ਲਾ ਕੇ ਦਿਖਾਉਣੇ ਸੀਗੇ, ਮੋੜ ਕੇ ਵੀ ਅਤੇ ਸਿੱਧਾ ਵੀ, ਬਟ ਆਪਾਂ ਵੀਡੀਓ ਦਾ ਟਾਈਟਲ ਹੀ ਉਹ ਰੱਖਿਆ ਕਿ ਫਰੀ ਸਟਾਈਲ ਆ। ਪਹਿਲਾਂ ਬੋਲ ਕੇ ਵੀ ਉਹੀ ਕਿਹਾ ਮੈਂ, ਫਿਰ ਮੈਂ ਵੀ ਪਹਿਲਾਂ ਕਾਫੀ ਵੀਡੀਓ 'ਚ ਦੋਨੇ ਤਰੀਕੇ ਦੱਸੇ ਹੋਏ ਨੇ, ਸੋ ਇਹ ਮੈਂ ਸਿੱਧਾ ਹੀ ਲਾਊਂ। ਇਹਦੇ ਵਿੱਚ ਕਰਨਾ ਕੁਛ ਨਹੀਂ, ਬਸ ਸਿੱਧਾ ਲੜ ਬਿਲਕੁਲ ਜਿਵੇਂ ਹੈਗਾ ਵਾਲਾਂ ਨੂੰ ਸੈੱਟ ਕਰਨਾ। ਸੈੱਟ ਕਰਨ ਤੋਂ ਬਾਅਦ ਸਾਫ਼ ਨਹੀਂ ਕਰਨੇ, ਬਸ ਵਾਲ ਥੋੜ੍ਹੇ ਹੋਰ ਸਿੱਧੇ ਕਰਨੇ ਆ ਅਤੇ ਕੱਪੜਾ ਜਿਹੜਾ ਬਾਕੀ ਉੱਪਰ ਹੈਗਾ ਸਿਰ ਦੇ ਉੱਪਰਲੇ ਸਾਈਡ ਫਸਾ ਦੇਣਾ। ਸੋ ਇਹ ਤੁਹਾਡੇ ਸਾਹਮਣੇ ਆ ਜੀ, ਇੰਨੀ ਕੁ ਸ਼ੇਪ ਬਣੂਗੀ ਸਿੰਗਲ ਪਰਨੇ ਦੀ। ਅਤੇ ਵਲ ਵੀ ਚਾਹੇ ਤੁਸੀਂ ਇਹਨੂੰ ਛੋਟੀ ਪੱਗ ਵਾਂਗ ਪੱਗ ਹੀ ਮੰਨ ਸਕਦੇ ਹੋ, ਜਿਵੇਂ ਆਪਾਂ ਪੰਜ ਲੜਾਂ ਵਾਲੀ ਪੱਗ ਬੰਨ੍ਹਦੇ ਹਾਂ, ਉਹਦੀ ਵੀ ਇੰਨੀ ਕੁ ਸ਼ੇਪ ਬਣਦੀ ਆ। ਸੋ ਕੱਪੜਾ ਰੂਬੀਆ ਦਾ ਭਾਰਾ ਹੁੰਦਾ, ਇਸ ਕਰਕੇ ਬ ਕੋਸ਼ਿਸ਼ ਕਰ ਲਿਆ ਕਰੋ ਪਾ ਜੇ ਤੁਸੀਂ ਪੱਗ ਫੁੱਲ ਵਾਲ ਬੰਨ੍ਹਦੇ ਹੋ ਤਾਂ ਪਰਨਾ ਰੂਬੀਆ ਬੰਨ੍ਹ ਸਕਦੇ ਹੋ, ਕਿਉਂ ਸ਼ੇਪ ਸ਼ੂਪ ਵਧੀਆ ਬਣ ਜਾਂਦੀ ਆ ਅਤੇ ਥੋੜ੍ਹਾ ਭਾਰੀ ਕੱਪੜਾ ਹੁੰਦਾ ਅਤੇ ਸਿਰ ਦੇ ਉੱਤੇ ਵੀ ਵਧੀਆ ਰਹਿੰਦਾ, ਸ਼ੇਪ ਵਧੀਆ ਬਣ ਜਾਂਦੀ ਆ। ਸੋ ਇਹ ਸੀਗੀ ਵੀਡੀਓ ਅੱਜ ਦੀ ਵੱਟਾਂ ਵਾਲੇ ਪਰਨੇ ਦੀ, ਸਿੱਧੇ ਲੜ ਦੀ। ਵੀਡੀਓ ਕਿੱਦਾਂ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।